ਬਣ ਕੇ ਐ ਚਾਹ ਦੇ ਨਾਲ ਪਕੌੜਾ, ਨਾਲ ਸੌਸ। ਆ ਜਾਓ ਵੀ ਜਿਹਨੇ। ਸਰਗੁਣ ਵੀ ਉੱਠ ਗਈ ਆ, ਹਨਾ ਸਰਗੁਣ? ਕਹਿੰਦੇ ਹੈਲੋ ਗਾਇਸ।
Hello guys.
ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? Reet shonki ਵਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਬਸੰਤ ਪੰਚਮੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਵੈਸੇ ਠੰਡ ਬਹੁਤ ਆ, ਪਤੰਗ ਉਡਾਉਣ ਨੂੰ ਜੀ ਨਹੀਂ ਕਰਦਾ ਗਾ। ਮੈਨੂੰ ਲੱਗਦਾ ਨਹੀਂ ਸਾਡੇ ਪਿੰਡ ਵੀ ਅੱਜ ਕੋਈ ਖਾਸ ਪਤੰਗਾਂ ਚੜ੍ਹੀਆਂ ਨਹੀਂ। ਤੇ ਆਹ ਦੇਖੋ ਰੀਤ ਫਿਰਦੀ। ਰੀਤ ਕੀ ਬਣਾ ਰਹੀ ਆ? ਆਹ ਕੀ ਲੈ ਕੇ ਆਈ ਆ?
ਮੈਂ ਪਕੌੜੇ।
ਲਓ ਜੀ, ਰੀਤ ਬਣਾਉਣ ਲੱਗੀ ਆ ਠੰਡ ਕਰਕੇ ਪਕੌੜੇ, ਤੇ ਜੇ ਕਿਸੇ ਨੇ ਪਾਲਕ ਦੇ ਪਕੌੜੇ ਜੀ।
ਪਾਲਕ ਦੇ।
ਰੀਤ ਹੁਣ ਚੀਰਨ ਲੱਗ ਪਈ ਆ ਆਲੂ, ਆਲੂ ਤੇ ਗੰਢੇ।
ਹਮ।
ਅੱਖਾਂ 'ਚ ਰੋਈ ਕਾਹਤੋਂ ਜਾਂਦੀ ਆ?
ਹਜੇ ਤਾਂ ਨਹੀਂ ਰੋਈ।
ਰੋਈ ਜਾਂਦੀ ਆ, ਰੋਈ ਜਾਂਦੀ ਆ।
ਨਹੀਂ ਰੋਈ। ਇਹ ਤਾਂ ਨਾ ਠੰਡ ਕਰਕੇ ਆ, ਹੱਥ ਨਾ ਗੜੇ ਜਿਹੇ ਲੱਗੇ ਪਏ ਆ।
ਲਓ ਜੀ, ਆਲੂ ਤੇ ਗੰਢੇ ਚੀਰੇ ਜਾ ਰਹੇ ਆ, ਪਾਲਕ ਕੱਟ ਕੱਟਿਆ ਜਾ ਚੁੱਕਿਆ, ਪਕੌੜੇ ਰੈਡੀ ਹੋ ਰਹੇ ਆ। ਆਲੂ, ਗੰਢੇ ਤੇ ਪਾਲਕ ਤੇ ਕਰਤਾ ਵੇਸਣ ਮਿਕਸ ਕਰਤਾ ਕੰਮ ਜੀ। ਲੋਕਾਂ ਨੇ ਬਸੰਤ ਪੰਚਮੀ ਦੇ ਵਿੱਚ ਪਤੰਗ ਉਡਾਈ ਆ ਤੇ ਅਸੀਂ ਉਡਾਇਆ ਪਕੌੜਾ। ਪਕੌੜਾ ਹੋ ਚੁੱਕਿਆ ਰੈਡੀ, ਮਤਲਬ ਰੈਡੀ ਨਹੀਂ ਬਣ ਰਿਹਾ। ਲਓ ਜੀ, ਮੈਨੂੰ ਲੱਗਦਾ ਪਕੌੜੇ ਬਣ ਗਏ ਨੇ ਤੇ ਪਕੌੜੇ ਆ ਰਹੇ ਨੇ ਸਾਡੇ ਕੋਲੇ ਬਣ ਕੇ। ਐ ਚਾਹ ਦੇ ਨਾਲ ਪਕੌੜਾ, ਨਾਲ ਸੌਸ। ਆ ਜਾਓ ਵੀ ਜਿਹਨੇ ਖਾਣਾ ਚਾਹ ਦੇ ਨਾਲ ਪਕੌੜਾ, ਪਾਲਕ ਪਕੌੜਾ। ਤੇ ਇਹ ਬਣਾ ਕੇ ਲੈ ਕੇ ਆਈ ਆ ਰੀਤ। ਤੇ ਇਸ ਅੱਛਾ ਅੱਛਾ ਇੰਨੇ ਕੀ ਬਣੇ ਆ ਹਜੇ?
ਹਜੇ ਨਹੀਂ ਬਣੀ ਆ, ਹਜੇ ਹੋਰ ਬਣੀ ਜਾਂਦੇ ਆ।
ਅੱਛਾ ਠੀਕ ਆ, ਓਕੇ।
ਨਾਲ ਨਾਲ ਹੀ ਖਾਈ ਜਾਵਾਂਗੇ ਨਾ।
ਲਓ ਵੀ ਆ ਜਾਓ ਜਿਹਨੇ ਪਕੌੜੇ ਖਾਣੇ ਆ ਚਾਹ ਦੇ ਨਾਲ। ਤੇ ਠੰਡਾ ਠੰਡਾ ਮੌਸਮ ਆ, ਰਾਤ ਮੀਂਹ ਪੈ ਕੇ ਹਟਿਆ,
ਸਨੋ ਵੀ ਪਈ ਆ, ਬਰਫ਼ ਗੜੇ।
ਬਰਫ਼, ਹਾਂ ਕਹਿੰਦੇ ਬਰਫ਼ ਵੀ ਪਈ ਆ। ਤੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਰਾਤ ਗੜੇ ਪਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ। ਖਾ ਲਿਆ ਪਕੌੜੇ ਪਕੌੜੇ ਤੇ ਸਾਡੀ ਸਰਗੁਣ ਵੀ ਉੱਠ ਗਈ ਆ, ਹਨਾ ਸਰਗੁਣ? ਕਹਿੰਦੇ ਹੈਲੋ ਗਾਇਸ।
Hello guys.
ਹਾਂ, ਮੇਰਾ ਪੁੱਤ ਵੀ ਉੱਠ ਗਿਆ ਤੇ ਅਸੀਂ ਖਾ ਲਏ ਆ ਪਕੌੜੇ ਆ ਰੋਟੀ। ਇਸ ਤੋਂ ਬਾਅਦ ਖਾਵਾਂਗੇ ਰੋਟੀ ਤੇ ਮੈਂ ਜਾਣਾ ਹੈਗਾ ਕੰਮ ਤੇ। ਤੇ ਸੋ ਆਪਣੇ ਵਲੌਗਸ ਨੂੰ ਪਿਆਰ ਦੇਣ ਲਈ ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਸਾਡੇ ਵਲੌਗ ਜ਼ਰੂਰ ਦੇਖਿਆ ਕਰੋ, ਪੂਰੇ ਦੇਖਿਆ ਕਰੋ, ਸ਼ੇਅਰ ਕਰਦਿਆ ਕਰੋ, ਵੀਡੀਓ ਨੂੰ ਲਾਈਕ ਕਰਦਿਆ ਕਰੋ। ਤੇ ਆਪਾਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਵਾਂਗੇ। ਵਲੌਗ ਦੇਖਣ ਲਈ ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਬਾਏ ਬਾਏ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।